ਤੇ ਕਸ਼ਮੀਰ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਉੱਥੇ ਪ੍ਰੀਪੇਡ ਸਿਮ ਨਹੀਂ ਚੱਲਦੇ। ਇੱਥੋਂ ਅਸੀਂ ਰੁਕ ਕੇ ਪੋਸਟਪੇਡ ਸਿਮ ਲੈਣ ਲੱਗੇ ਆ ਤੇ ਆ ਬਾਈ ਦੀ ਦੁਕਾਨ ਆ ਜਿੱਥੋਂ ਅਸੀਂ ਸਿਮ ਲੈਣ ਲੱਗੇ ਆ। ਬਾਕੀ ਜੋ ਤੁਹਾਨੂੰ ਡਾਟਾ ਮਿਲਿਆ, ਰੇਟ ਮਿਲਿਆ, ਗੱਡੀ 'ਚ ਬਹਿ ਕੇ ਆਪਾਂ ਤੁਹਾਨੂੰ ਦੱਸਦੇ ਆ। ਇੱਕ ਸਾਹਮਣੇ ਆਪਾਂ ਨੂੰ ਪਿੰਡ ਦਿਖ ਰਿਹਾ, ਦੇਖੋ ਇਹਨਾਂ ਦੇ ਘਰਾਂ ਦੀ ਬਣਤਰ ਆਪਣੇ ਨਾਲੋਂ ਬਹੁਤ ਜ਼ਿਆਦਾ ਅਲੱਗ ਆ। ਬਰਫ਼ ਦੇ ਵਿੱਚ ਜਿਵੇਂ ਘਰ ਪਾਏ ਜਾਂਦੇ ਨੇ, ਥੱਲੇ ਨੂੰ ਢਲਵੇਂ ਜਿਹੇ ਘਰ ਪਾਏ ਜਾਂਦੇ ਨੇ ਵੀ ਬਰਫ਼ ਉੱਤੇ ਟਿਕੇ ਨਾ, ਉਦਾਂ ਦੇ ਘਰ ਪਾਏ ਹੋਏ ਨੇ। ਦੇਖੋ, ਵੀਡੀਓ ਦੇਖ ਰਹੇ ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਖੜੇ ਹਾਂ ਖੈਂ ਪਿੰਡ ਦੇ ਵਿੱਚ। ਇਹ ਜਿਹੜਾ ਰਾਹ ਜਾ ਰਿਹਾ ਹੈ, ਜਾ ਰਿਹਾ ਕਸ਼ਮੀਰ ਨੂੰ, ਸ਼੍ਰੀਨਗਰ ਨੂੰ। ਅੱਜ ਅਸੀਂ ਜਾ ਰਹੇ ਹਾਂ ਕਸ਼ਮੀਰ ਟੂਰ ਕਰਨ ਤੇ ਆਪਣੇ ਨਾਲ ਨੇ ਤਿੰਨ ਦੋਸਤ ਹੋਰ, ਬਨੀ, ਪ੍ਰਦੀਪ ਤੇ ਹਰਜੀਤ। ਬਾਕੀ ਜੋ ਜੋ ਰਾਹ 'ਚ ਹੁੰਦਾ ਆਪਾਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਮਿਲਦੇ ਹਾਂ ਆਪਾਂ ਸਫ਼ਰ 'ਚ। ਇਦਾਂ ਦੇ ਰਾਹ ਨੇ ਕਸ਼ਮੀਰ ਨੂੰ ਜਾਣ ਵਾਲੇ, ਸੜਕ ਵਧੀਆ ਬਣੀ ਹੋਈ ਆ। ਤੇ ਇੱਥੇ ਰੁਕ ਕੇ ਅਸੀਂ ਚਾਹ ਪੀਣ ਲੱਗੇ ਆ। ਛੋਟਾ ਜਿਹਾ ਢਾਬਾ ਦੇਖਿਆ ਰਾਹ 'ਚ, ਚਾਹ ਪੀਣ ਦੀ ਕਰਦੇ ਆ ਸ਼ੁਰੂ। ਤੇ ਸਵੇਰ ਦੇ ਵੱਜ ਕੇ ਸਵਾ ਕੁ ਅੱਠ ਦਾ ਟਾਈਮ ਹੋ ਚੁੱਕਿਆ ਸੀ। ਲਗਭਗ ਅੱਧਾ ਸਫ਼ਰ ਕਿਲੋਮੀਟਰਾਂ 'ਚ ਤਾਂ ਤੈਅ ਕਰ ਲਿਆ, ਪਰ ਟਾਈਮ ਦੇ ਹਿਸਾਬ ਨਾਲ ਛੇ ਸੱਤ ਘੰਟੇ ਸਾਨੂੰ ਹੋਰ ਲੱਗ ਜਾਣੇ ਸ਼੍ਰੀਨਗਰ ਜਾਂਦਿਆਂ ਨੂੰ। ਆਹ ਦੇਖੋ, ਤੁਹਾਨੂੰ ਆਲੇ ਦੁਆਲੇ ਵਾਲਾ ਵਿਊ ਦਿਖਾਉਂਦੇ ਆ। ਉਹ ਸੂਰਜ ਆ ਗਿਆ ਚੜ੍ਹ ਕੇ। ਇੱਧਰਲੇ ਕਾਂ ਦੇਖੋ, ਪੂਰੇ ਕਾਲੇ ਸ਼ਾਹ ਆ, ਚੁੰਝ ਵੀ ਕਾਲੀ ਆ। ਉੱਡ ਗਿਆ, ਉੱਡ ਕੇ ਦੂਰ ਬਹਿ ਗਿਆ। ਇੱਧਰ ਗਿਲਜਾਂ ਵੀ ਦੇਖੀਆਂ ਨੇ, ਉਹ ਵੀ ਬੜੀਆਂ ਵੱਡੀਆਂ ਵੱਡੀਆਂ ਸੀਗੀਆਂ। ਪੰਛੀਆਂ ਤੇ ਬੰਦਿਆਂ ਰਾਹਾਂ ਦਾ, ਇਹ ਮਿੱਟੀ ਦਾ ਵੀ ਫਰਕ ਇੱਧਰ ਕਾਫੀ ਥੋੜਾ ਥੋੜਾ ਫਰਕ ਪਈ ਜਾ ਰਿਹਾ ਜਿਵੇਂ ਜਿਵੇਂ ਇੱਧਰ ਨੂੰ ਜਾਈ ਜਾ ਰਹੇ ਆ। ਤੇ ਟਰੱਕ ਲਗਾਤਾਰ ਵਗ ਰਹੇ ਨੇ ਤੇ ਅਸੀਂ ਖੜ ਕੇ ਚਾਹ ਹਲੇ ਪੀ ਰਹੇ ਹਾਂ। ਰਾਹ ਬਹੁਤ ਸੋਹਣੇ ਹੋ ਚੁੱਕੇ ਨੇ, ਪਹਾੜ ਦੇਖੋ, ਹਰਿਆਲੀ ਇਹ ਹੈਗੀ ਆ, ਕਾਫੀ ਹੱਦ ਤੱਕ ਹੈਗੀ ਆ ਹਜੇ, ਜਿਸ ਹਿਸਾਬ ਨਾਲ ਠੰਡ ਪੈ ਰਹੀ ਆ।
ਟਰੱਕ ਦੇ ਨਾਮ ਦਾ
ਇੱਧਰ ਐਵੇਂ ਦੀਆਂ ਬੱਸਾਂ ਚੱਲਦੀਆਂ, ਰੰਗ ਬਰੰਗੀਆਂ, ਰੰਗ ਕੀਤੇ ਹੋਏ ਨੇ ਬੱਸਾਂ ਤੇ। ਛੋਟੀਆਂ ਛੋਟੀਆਂ ਬੱਸਾਂ ਨੇ, ਜਿਵੇਂ ਮਿੰਨੀ ਬੱਸਾਂ ਹੁੰਦੀਆਂ ਪਿੰਡਾਂ 'ਚ।
ਹੈਗਾ ਨਾ।
ਕੁਛ ਸ਼ਾਇਦ ਕੁਛ ਨਹੀਂ, ਕੁਛ ਹੋਰ ਹੀ ਆ, ਕੁਛ
ਭੇਡਾਂ ਆ।
ਸ਼ਾਇਦ ਨਹੀਂ, ਕੋਈ ਹੋਰ ਚੀਜ਼ ਆ ਉਹ,
ਹੋਰ ਹੀ ਆ ਯਾਰ, ਕੁਛ
ਭੇਡਾਂ, ਬੰਦਾ ਵੀ ਵਿੱਚ ਖੜਾ ਆ।
ਮੈਨੂੰ ਲੱਗਦਾ ਪੱਥਰ ਟਾਈਪ ਹੀ ਕੁਛ।
ਹਾਂ, ਕੁਛ ਪਰਮਾਨੈਂਟ ਜੀ ਫਿਕਸ ਜਿਹਾ ਲੱਗਦਾ।
ਹਾਂ। ਤੇ ਕਸ਼ਮੀਰ ਦੇ ਵਿੱਚ ਜਦੋਂ ਆਪਾਂ ਜਾਂਦੇ ਆ, ਉੱਥੇ ਪ੍ਰੀਪੇਡ ਸਿਮ ਨਹੀਂ ਚੱਲਦੇ। ਇੱਥੋਂ ਅਸੀਂ ਰੁਕ ਕੇ ਪੋਸਟਪੇਡ ਸਿਮ ਲੈਣ ਲੱਗੇ ਆ ਤੇ ਆ ਬਾਈ ਦੀ ਦੁਕਾਨ ਆ ਜਿੱਥੋਂ ਅਸੀਂ ਸਿਮ ਲੈਣ ਲੱਗੇ ਆ। ਬਾਕੀ ਜੋ ਤੁਹਾਨੂੰ ਡਾਟਾ ਮਿਲਿਆ, ਰੇਟ ਮਿਲਿਆ, ਗੱਡੀ 'ਚ ਬਹਿ ਕੇ ਆਪਾਂ ਤੁਹਾਨੂੰ ਦੱਸਦੇ ਆ। ਅਸੀਂ ਇੱਥੋਂ ਸਿਮ ਲਿਆ ਏਅਰਟੈਲ ਦਾ। ਏਅਰਟੈਲ ਤੇ ਜੀਓ ਦੋਨੇ ਚੱਲਦੇ ਆ। ਪੁੱਛਣ ਤੇ ਪਤਾ ਲੱਗਿਆ ਵੀ ਏਅਰਟੈਲ ਜ਼ਿਆਦਾ ਵਧੀਆ ਚੱਲਦਾ, ਇਸ ਲਈ ਅਸੀਂ ਏਅਰਟੈਲ ਦਾ ਸਿਮ ਲੈ ਕੇ ਚੱਲੇ ਆ। ਇਹ ਸਾਨੂੰ ਪਿਆ ਵਾ ਪੰਜ ਸੌ ਰੁਪਏ ਦੇ ਵਿੱਚ ਟੋਟਲ, ਜਿਹਦੇ ਵਿੱਚ ਸਾਨੂੰ ਡੇਢ ਜੀ ਬੀ ਡਾਟਾ ਮਿਲੂ, ਅਨਲਿਮਟਿਡ ਕਾਲ ਮਿਲੂ ਤੇ ਫਾਈਵ ਜੀ ਨੈਟ ਕਹਿੰਦੇ ਅਨਲਿਮਟਿਡ। ਜਿੱਥੇ ਇੱਥੇ ਫਾਈਵ ਜੀ ਨੈਟਵਰਕ ਮਿਲੂ, ਉੱਥੇ ਅਨਲਿਮਟਿਡ ਡਾਟਾ ਚੱਲੂ।
ਇਹ ਜਿਹੜਾ ਅਸੀਂ ਸਿਮ ਲਿਆ, ਇਹ ਲਿਆ ਪੋਸਟਪੇਡ। ਪ੍ਰੀਪੇਡ ਸਿਮ ਇੱਥੇ ਚੱਲਦੇ ਨਹੀਂ, ਤੇ ਪੋਸਟਪੇਡ ਸਿਮ ਥੋੜਾ ਅਲੱਗ ਮਿਲਦਾ ਆਪਣੇ ਆਪਣੇ ਬਿੱਲ ਆਉਂਦਾ ਬਣ ਕੇ ਬਾਅਦ ਚ, ਇਹਦੇ ਪਹਿਲਾਂ ਹੀ ਪੈਸੇ ਜਮ੍ਹਾਂ ਹੋ ਜਾਂਦੇ ਆ।
ਹੂੰ
ਜਦੋਂ ਤੁਸੀਂ ਕਸ਼ਮੀਰ ਆਉਂਦੇ ਹੋ, ਸਿਮ ਲੈਂਦੇ ਹੋ, ਤਾਂ ਪੈਸੇ ਤੁਹਾਡੇ ਪਹਿਲਾਂ ਹੀ ਜਮ੍ਹਾਂ ਹੋ ਜਾਣੇ। ਜਿੰਨਾ ਤੁਸੀਂ ਯੂਜ਼ ਕਰਨਾ ਚਲਾਓ, ਉਸ ਤੋਂ ਬਾਅਦ ਤੁਸੀਂ ਰੀਚਾਰਜ ਕਰਨਾ ਬੰਦ ਕਰ ਦਿਓ, ਸਿਮ ਆਪਣੇ ਆਪ ਬੰਦ ਹੋ ਜਾਂਦਾ।
ਬਸ।
ਅਸੀਂ ਚਾਰ ਜਾਣੇ ਆ, ਇੱਕ ਸਿਮ ਲੈ ਲਿਆ, ਇੱਕ ਮੋਬਾਈਲ ਦੇ ਵਿੱਚ ਪਾ ਲੈਣਾ, ਹੌਟਸਪੌਟ ਔਨ ਕਰਕੇ ਡਾਟਾ ਚਲਾਵਾਂਗੇ, ਕਾਲਿੰਗ ਕਰ ਲਾਂਗੇ ਇੱਕ ਸਿਮ ਤੋਂ, ਸਾਡਾ ਕੰਮ ਚੱਲ ਜਾਣਾ। ਕਸ਼ਮੀਰ ਨੂੰ ਜਾਣ ਵਾਲੇ ਰਾਹ ਬੜੇ ਸੋਹਣੇ ਆ ਯਾਰ।
ਉਹ ਆ
ਕਿਤੇ ਕਿਤੇ ਪਹਿਲਾਂ ਸਾਨੂੰ ਖਰਾਬ ਮਿਲਿਆ, ਪਰ ਰਾਹ ਕਾਫੀ ਵਧੀਆ ਬਣੇ ਹੋਏ ਨੇ।
ਬਹੁਤ ਸੋਹਣੇ,
ਦੇਖੋ ਰਾਹ, ਸੜਕਾਂ ਸੋਹਣੀਆਂ ਨੇ, ਡਬਲ ਰੋਡ ਆ ਤੇ ਪਹਾੜ ਵੀ ਬਹੁਤ ਸੋਹਣੇ ਲੱਗਦੇ ਆ।
ਬਹੁਤ ਸੋਹਣੇ ਰੰਗ। ਹੂੰ
ਇੱਥੇ ਹਿਮਾਚਲ ਵਾਂਗੂ ਪਹਾੜ ਨੇੜੇ ਨਹੀਂ ਹੈਗੇ, ਦੂਰ ਦੂਰ ਪਹਾੜ ਨੇ, ਸੜਕ ਕਾਫੀ ਸਿੱਧੀ ਮਿਲ ਜਾਂਦੀ ਹੈ। ਹਿਮਾਚਲ ਦੇ ਵਿੱਚ ਐਂ ਹੁੰਦਾ ਵੀ ਨਾਲ ਦੀ ਨਾਲ ਮੋੜ ਆਉਂਦੇ ਰਹਿੰਦੇ ਨੇ, ਤੇ ਇੱਥੇ ਸਿੱਧੀ ਸੜਕ ਕਾਫੀ ਮਿਲਦੀ ਆ। ਦੇਖੋ ਆਲੇ ਦੁਆਲੇ ਵਾਲਾ ਤੁਹਾਨੂੰ ਵਿਊ ਦਿਖਾਈਏ, ਬਹੁਤ ਸ਼ਾਨਦਾਰ ਬਣਿਆ ਹੋਇਆ।
ਹੂੰ ਬਹੁਤ ਜ਼ਿਆਦਾ।
ਅਸੀਂ ਇੱਥੇ ਕੁਝ ਖਾਣ ਪੀਣ ਲਈ ਰੁਕੇ ਹਾਂ। ਇੱਥੇ ਰੈਸਟੋਰੈਂਟ ਬਣੇ ਹੋਏ ਨੇ, ਸ਼ੇਰ ਏ ਕਸ਼ਮੀਰ ਵੀ ਬਣਿਆ ਹੋਇਆ, ਹੋਰ ਵੀ ਦੋ ਤਿੰਨ ਬਣੇ ਹੋਏ ਨੇ, ਇੱਧਰ ਵੀ ਬਣੇ ਹੋਏ ਨੇ। ਇਹਦੇ ਸਾਹਮਣੇ ਵਾਲਾ ਵਿਊ ਦਿਖਾਉਂਦੇ ਤੁਹਾਨੂੰ, ਪਹਾੜ ਕਿੰਨੇ ਸੋਹਣੇ ਲੱਗਦੇ ਨੇ। ਇੱਧਰ ਦੇਖੋ, ਇਹਦੇ ਸਾਹਮਣੇ ਵਾਲਾ ਪਹਾੜ ਆ। ਕਸ਼ਮੀਰ ਨੂੰ ਜਾਣ ਵਾਲਾ ਰਾਹ ਵੀ ਬਹੁਤ ਖੂਬਸੂਰਤ ਆ। ਪਹਾੜ ਦੂਰ ਹੋਣ ਕਰਕੇ ਵਾਈਡ ਐਂਗਲ ਜਿਹਾ ਜਿਵੇਂ ਬਣ ਜਾਂਦਾ ਹੁੰਦਾ, ਦੂਰੋਂ ਦੂਰੋਂ ਲੈਂਡਸਕੇਪ ਜੇ ਬੜੇ ਸੋਹਣੇ ਨਜ਼ਰ ਆ ਰਹੇ ਨੇ।
National Highway two forty-four A, National Highway forty.
Kashmir ਦੇ ਵਿੱਚ ਐਂਟਰ ਕਰਨ ਵਾਲੀ ਟਨਲ ਆ ਗਈ। ਹੁਣ ਤੁਹਾਨੂੰ ਟਨਲ ਦਿਖਾਉਂਦੇ, ਟਨਲ ਦੇ ਵਿੱਚ ਦੀ ਚੱਲਦੇ ਆਪਾਂ। ਇਹ ਕਿੰਨੇ ਕਿਲੋਮੀਟਰ ਦੀ ਹੈ ਪਤਾ?
ਨੌ ਕਿਲੋਮੀਟਰ
ਨੌ ਕਿਲੋਮੀਟਰ ਲੰਬੀ ਟਨਲ ਆ ਬਈ ਇਹ।
ਕਹਿੰਦੇ ਆ।
ਟਨਲ ਦੇ ਵਿੱਚ ਲਾਈਟਾਂ ਲੱਗੀਆਂ, ਰੋਕ ਨਹੀਂ ਸਕਦੇ ਆਪਾਂ, ਟਨਲ ਦੇ ਵਿੱਚ ਜਾਣਾ ਹੁੰਦਾ, ਜੇ ਕੋਈ ਰੋਕੇ ਤਾਂ ਫਾਈਨ ਆ।
ਆ ਲੈ,
ਅੰਦਰ ਐਸ ਓ ਐਸ ਪੰਜਾਹ ਦੀ ਸਪੀਡ ਰੱਖ ਸਕਦੇ ਆ,
ਆਪਾਂ ਸੱਠ ਤੇ ਫਿਰਦੇ ਆ।
ਪੰਜਾਹ ਤੇ ਪੰਜਾਹ ਤੋਂ ਉੱਪਰ ਨਹੀਂ ਸਪੀਡ ਕਰਨੀ। ਇੱਕ ਜਗ੍ਹਾ ਤੇ ਰੁਕ ਗਏ ਸੀ, ਆਮਲੇਟ, ਬ੍ਰੈਡ ਆਮਲੇਟ ਖਾਣ ਲੱਗੇ ਆ। ਉਹ ਬਾਈ ਬਣਾਉਣ ਲੱਗਿਆ ਹੋਇਆ ਤੇ ਸਾਡੇ ਬੰਦੇ ਨਾਲ ਦੇ ਬੈਠੇ ਫੋਨ ਦੇਖ ਰਹੇ ਨੇ, ਨੈਟਵਰਕ ਤਾਂ ਆ ਨਹੀਂ ਰਿਹਾ, ਪਤਾ ਨਹੀਂ ਕੀ ਦੇਖੀ ਜਾਂਦੇ ਨੇ।
ਵਾਈਫਾਈ ਦੇਖ ਰਹੇ ਕਿਤੇ ਲੱਗ ਜੇ।
ਆ ਵੀ ਕੀ ਦੇਖ ਰਿਹਾ ਤੂੰ ਫੋਨ ਤੇ?
ਭਾਈ, ਮੇਰੇ ਕੋਲ ਤਾਂ ਨੰਬਰ ਹੈ।
ਆ ਤੇਰੇ ਫੋਨ ਤੋਂ ਸਿਮ ਪਾਇਆ।
ਫਾਈਵ ਜੀ ਸਿਮ ਆ ਵੀਰ ਜੀ।
ਉਹ ਪਤਾ ਨਹੀਂ ਕੀ ਕਰ ਰਿਹਾ, ਫੋਟੋ ਅਪਲੋਡ ਕਰ ਰਿਹਾ, ਪਤਾ ਨਹੀਂ ਕੀ ਕਰ ਰਿਹਾ। ਕੀ ਕਰ ਰਿਹਾ ਤੂੰ? ਸ਼੍ਰੀਨਗਰ ਤੋਂ ਸੌ ਕੁ ਕਿਲੋਮੀਟਰ ਪਿੱਛੇ ਜਾਮ ਲੱਗਿਆ ਹੋਇਆ ਬਹੁਤ ਤਕੜਾ, ਸੜਕ ਜਾਮ ਹੋਈ ਹੋਈ ਆ, ਪਹਾੜ ਡਿੱਗਿਆ ਹੋਇਆ, ਜੇਸੀਬੀ ਲੱਗੀ ਹੋਈ ਆ। ਟਾਈਮ ਬਹੁਤ ਲੱਗ ਗਿਆ ਯਾਰ ਸਾਡਾ ਇੱਥੇ, ਘੰਟਾ ਡੇਢ ਘੰਟਾ ਖਰਾਬ ਹੋ ਗਿਆ।
ਹੂੰ
ਦੇਖਦੇ ਆਂ, ਹਨੇਰਾ ਜਿਹਾ ਵੀ ਹੋ ਚੱਲਿਆ, ਢਾਈ ਕੁ ਵਜੇ ਦਾ ਟਾਈਮ ਹੋ ਚੱਲਿਆ। ਸੂਰਜ ਪਤਾ ਨਹੀਂ ਕਿੱਧਰ ਗਾਇਬ ਹੋ ਰਿਹਾ ਹੌਲੀ ਹੌਲੀ। ਬਾਕੀ ਦੇਖਦੇ ਹਾਂ ਸ਼੍ਰੀਨਗਰ ਪਹੁੰਚ ਹੀ ਜਾ ਸਕਦੇ ਹਾਂ ਕਿ ਨਹੀਂ।
ਤੇ ਫਿਰ ਆ ਮੋਬਾਈਲ ਲਓ, ਚਲਾਓ।
ਘੰਟੇ ਡੇਢ ਘੰਟੇ ਦੇ ਜਾਮ ਪਿੱਛੋਂ ਹੁਣ ਸਾਨੂੰ ਵਧੀਆ ਰਸਤਾ ਮਿਲ ਗਿਆ, ਡਬਲ ਰੋਡ। ਸਾਡੀ ਗੱਡੀ ਜਾਂਦੀ ਆ ਸ਼ੂਕਦੀ ਹੁਣ।
ਹਾਂ।
ਹੁਣ ਸਾਡੇ ਫੇਰ ਹੌਸਲੇ ਬੁਲੰਦ ਨੇ ਵੀ ਅਸੀਂ ਸ਼੍ਰੀਨਗਰ ਪਹੁੰਚਾਂਗੇ।
ਹੂੰ।
ਪਹਿਲਾਂ ਅਸੀਂ ਡਰ ਗਏ ਥੋੜਾ ਜਿਹਾ ਵੀ ਨਹੀਂ ਪਹੁੰਚ ਪਾਉਂਦੇ।
ਪਹੁੰਚਾਂਗੇ।
ਹੁਣ ਮੌਸਮ ਵੀ ਸਾਫ਼ ਆ, ਧੁੱਪ ਨਿਕਲ ਆਈ, ਵਧੀਆ ਮਾਹੌਲ ਆ।
ਡੋਪਾਮਾਈਨ ਹੁੰਦਾ ਹੈ।
ਇੱਥੋਂ ਰਹਿ ਗਿਆ ਕਸ਼ਮੀਰ ਸੱਠ ਕੁ ਕਿਲੋਮੀਟਰ। ਤੇ ਘਰਾਂ ਦੀ ਬਣਤਰ ਇਦਾਂ ਦੀ ਹੈ ਜਿਵੇਂ ਬਰਫਾਂ ਦੇ ਵਿੱਚ ਘਰ ਬਣੇ ਹੁੰਦੇ ਨੇ, ਜਿਵੇਂ ਆਹ ਬਣੇ ਹੋਏ ਨੇ, ਵੀ ਬਰਫ਼ ਪੈ ਰਹੀ ਆ ਤਾਂ ਇੱਥੋਂ ਤਿਲਕ ਕੇ ਡਿੱਗ ਜਾਵੇ। ਆਪਣੇ ਪਲੇਨ ਘਰ ਹੁੰਦੇ ਨੇ, ਇਹਨਾਂ ਦੇ ਬਣੇ ਹੋਏ ਨੇ ਤਿਰਛੇ ਜਿਹੇ ਘਰ। ਕਸ਼ਮੀਰ ਦੇ ਵਿੱਚ ਘਰ ਬਹੁਤ ਸੋਹਣੇ ਬਣੇ ਹੋਏ ਨੇ, ਜਿਵੇਂ ਆ ਸਾਹਮਣੇ ਆਪਾਂ ਨੂੰ ਇੱਕੋ ਜਿਹੇ ਘਰ ਦਿਖ ਰਹੇ ਨੇ। ਇੱਕ ਇਹਨਾਂ ਦੀ ਡਿਫਰੈਂਟ ਗੱਲ ਇਹ ਲੱਗੀ ਆ ਵੀ ਆਪਾਂ ਘਰਾਂ ਦੇ ਵਿੱਚ ਮੋਰੀਆਂ ਬਹੁਤ ਘੱਟ ਰੱਖਦੇ ਆ, ਉਹ ਮੋਰੀਆਂ ਬਹੁਤ ਜ਼ਿਆਦਾ ਰੱਖਦੇ ਨੇ। ਜਿਵੇਂ ਆ ਲੱਗੀਆਂ ਨੇ, ਹਰੇਕ ਦੇ ਘਰ ਦੇ ਵਿੱਚ ਮੋਰੀਆਂ ਬਹੁਤ ਜ਼ਿਆਦਾ ਰੱਖੀਆਂ ਨੇ, ਜਿਵੇਂ ਜਾਂ ਤਾਂ ਹਵਾ ਪਾਸ ਹੋਣ ਤੋਂ ਰੱਖੀਆਂ ਹੋਈਆਂ ਨੇ ਜਾਂ ਪਤਾ ਨਹੀਂ ਕੀ ਗੱਲ ਆ। ਇੱਕ ਸਾਹਮਣੇ ਆਪਾਂ ਨੂੰ ਪਿੰਡ ਦਿਖ ਰਿਹਾ, ਦੇਖੋ ਇਹਨਾਂ ਦੇ ਘਰਾਂ ਦੀ ਬਣਤਰ ਆਪਣੇ ਨਾਲੋਂ ਬਹੁਤ ਜ਼ਿਆਦਾ ਅਲੱਗ ਆ। ਬਰਫ਼ ਦੇ ਵਿੱਚ ਜਿਵੇਂ ਘਰ ਪਾਏ ਜਾਂਦੇ ਨੇ, ਥੱਲੇ ਨੂੰ ਢਲਵੇਂ ਜਿਹੇ ਘਰ ਪਾਏ ਜਾਂਦੇ ਨੇ ਵੀ ਬਰਫ਼ ਉੱਤੇ ਟਿਕੇ ਨਾ, ਉਦਾਂ ਦੇ ਘਰ ਪਾਏ ਹੋਏ ਨੇ। ਦੇਖੋ ਕਸ਼ਮੀਰ ਆਉਂਦੇ ਆਉਂਦੇ ਆਪਣੇ ਦਿਮਾਗ ਦੇ ਵਿੱਚ ਗੱਲ ਫਸੀ ਹੁੰਦੀ ਆ ਵੀ ਇੱਥੇ ਖਤਰਾ ਆਉਣ ਦਾ, ਕਿਉਂਕਿ ਆਪਾਂ ਨੂੰ ਪਤਾ ਹੀ ਆ ਵੀ ਇੱਥੇ ਹਮਲੇ ਵਗੈਰਾ ਹੁੰਦੇ ਰਹਿੰਦੇ ਨੇ। ਪਰ ਅਸੀਂ ਜਦੋਂ ਆਉਂਦੇ ਆ, ਅਸੀਂ ਦੇਖਿਆ ਵੀ ਸਿਕਿਉਰਿਟੀ ਬਹੁਤ ਟਾਈਟ ਆ, ਥਾਂ ਥਾਂ ਤੇ ਆਰਮੀ ਵਾਲੇ ਖੜੇ ਨੇ, ਸੀ ਆਰ ਐਫ ਵਾਲੇ ਖੜੇ ਨੇ, ਤੇ ਇੱਕ ਆ ਗੱਡੀ ਵੀ ਖੜੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ। ਸਿਕਿਉਰਿਟੀ ਬਹੁਤ ਟਾਈਟ ਆ, ਪਰ ਸਾਨੂੰ ਕਿਸੇ ਨੇ ਇੱਕ ਵਾਰ ਵੀ ਨਹੀਂ ਰੋਕਿਆ ਹਲੇ ਤੱਕ। ਫਿਲਹਾਲ ਹਲੇ ਰੋਕਿਆ ਨਹੀਂ, ਗਾਹਾਂ ਦਾ ਪਤਾ ਨਹੀਂ। ਠੀਕ ਆ ਵੀ ਆਪਣੇ ਮਨ ਦੇ ਵਿੱਚ ਡਰ ਹੁੰਦਾ ਵਾ, ਆਪਾਂ ਕੱਢ ਕੇ ਕਸ਼ਮੀਰ ਘੁੰਮਣ ਆਈਏ। ਸਾਨੂੰ ਤਾਂ ਬਹੁਤ ਸੋਹਣਾ ਲੱਗ ਰਿਹਾ ਫਿਲਹਾਲ ਹਲੇ ਤੱਕ। ਗਾਹਾਂ ਅੱਗੇ ਜਾ ਕੇ ਦੇਖਦੇ ਆ। ਆਪਾਂ ਸੱਤ ਦਿਨ ਇੱਥੇ ਰਹਿਣਾ, ਸੱਤ ਅੱਠ ਦਿਨ ਰਹਿਣਾ ਲਗਭਗ। ਆਪਾਂ ਤੁਹਾਨੂੰ ਵੀਡੀਓ ਅਪਡੇਟ ਕਰਦੇ ਰਹਾਂਗੇ, ਤੁਸੀਂ ਵੀ ਜੁੜੇ ਰਹੋ ਤੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਰਹੇ ਹੋ, ਸ਼ੇਅਰ ਕਰ ਦਿਓ ਤੇ ਨਾਲ ਵੀਡੀਓ ਨੂੰ ਪੂਰੀ ਦੇਖਿਓ, ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਦੇਖਣ ਨੂੰ ਮਿਲੂਗਾ। ਕਸ਼ਮੀਰ ਦੇ ਰਸਤੇ ਬਹੁਤ ਜ਼ਿਆਦਾ ਵਧੀਆ ਨੇ। ਡਬਲ ਰੋਡ ਤੁਸੀਂ ਸਾਹਮਣੇ ਤੁਸੀਂ ਦੇਖ ਰਹੇ ਹੋ, ਵਿੱਚ ਦੀ ਕੁਝ ਕਿਲੋਮੀਟਰ ਸੀਗਾ ਪਰ ਇੰਨਾ ਜ਼ਿਆਦਾ ਫੀਲ ਨਹੀਂ ਹੋਇਆ। ਹੁਣ ਇਸ ਟਾਈਮ ਟਾਈਮ ਹੋ ਗਿਆ ਪੌਣੇ ਪੰਜ ਦਾ, ਲਗਭਗ ਦਿਨ ਛਿਪਣ ਵਾਲਾ, ਤੇ ਅਸੀਂ ਕਸ਼ਮੀਰ ਦੇ ਬਹੁਤ ਜ਼ਿਆਦਾ ਨੇੜੇ ਆ। ਇੱਥੋਂ ਰਹਿ ਗਿਆ ਕਸ਼ਮੀਰ ਤੀਹ ਕੁ ਕਿਲੋਮੀਟਰ। ਅਸੀਂ ਇੱਕ ਦਿਨ ਦੇ ਵਿੱਚ ਸਫ਼ਰ ਲਗਭਗ ਤੈਅ ਕਰ ਚੁੱਕੇ ਹਾਂ। ਸਾਢੇ ਪੰਜ ਸੌ ਕਿਲੋਮੀਟਰ ਦਾ ਸਫ਼ਰ ਇੱਕ ਦਿਨ ਦੇ ਵਿੱਚ ਤੈਅ ਕਰ ਲਿਆ, ਪਹਾੜੀ ਸਫ਼ਰ ਆ ਫਿਰ ਵੀ, ਤੇ ਰਸਤੇ ਸਹੀ ਹੋਣ ਕਰਕੇ ਅਸੀਂ ਸਫ਼ਰ ਤੈਅ ਕਰ ਚੁੱਕੇ ਹਾਂ। ਸ਼੍ਰੀਨਗਰ ਅਸੀਂ ਛੇ ਕੁ ਵਜੇ ਪਹੁੰਚ ਚੁੱਕੇ ਸੀਗੇ ਤੇ ਡਲ ਲੇਕ ਦੇ ਕੋਲ ਅਸੀਂ ਰੂਮ ਲੈ ਲਿਆ। ਤੁਹਾਨੂੰ ਰੂਮ ਦਿਖਾਉਂਦੇ ਆ। ਇਹ ਸਾਡਾ ਰੂਮ ਆ। ਦੋ ਡਬਲ ਬੈੱਡ ਸਾਨੂੰ ਮਿਲ ਗਏ ਚਾਰ ਜਣਿਆਂ ਨੂੰ, ਇੱਕੋ ਹੀ ਰੂਮ ਦੇ ਵਿੱਚ ਐਡਜਸਟ ਹੋ ਗਏ। ਤੇ ਇਹ ਰੂਮ ਸਾਨੂੰ ਪਿਆ ਪੰਦਰਾਂ ਸੌ ਰੁਪਏ ਦੇ ਵਿੱਚ। ਰੂਮ ਦੇ ਰੇਟ ਠੀਕ ਨੇ ਚਾਰ ਚਾਰ ਜਣਿਆਂ ਦੇ ਹਿਸਾਬ ਨਾਲ। ਤੇ ਹੁਣ ਅਸੀਂ ਕੁਝ ਖਾਵਾਂ ਪੀਵਾਂਗੇ, ਮਾਰਕੀਟ ਖੁੱਲੀ ਆ। ਤੇ ਇੱਥੇ ਹੀ ਆਪਾਂ ਅੱਜ ਦੀ ਵੀਡੀਓ ਨੂੰ ਸਮਾਪਤ ਕਰਦੇ ਆ। ਕੱਲ੍ਹ ਨੂੰ ਆਪਾਂ ਜਾਵਾਂਗੇ ਸ਼੍ਰੀਨਗਰ ਘੁੰਮਾਂਗੇ ਤੇ ਦੇਖਦੇ ਰਹੋ ਵੀਡੀਓ, ਮਿਲਦੇ ਆ।